ਫਿਰ ਤੋਂ ਤੁਸੀਂ ਐਕਸ਼ਨ ਪਲਾਨ ਜਿਹੜਾ ਹੈ ਉਹ ਪ੍ਰੈਸ ਦੇ ਨਾਲ ਰੂਬਰੂ ਹੋ ਕੇ ਉਹ ਤੁਸੀਂ ਜਿਹੜਾ ਸਾਂਝਾ ਕੀਤਾ, ਕੀ ਕਰਨ ਜਾ ਰਹੇ ਹੋ ਤੁਸੀਂ?
ਅਸੀਂ ਵੀਹ ਮਹੀਨੇ ਸੋਲਾਂ ਦਿਨ ਤੋਂ Kaumi Insaf Morcha ਜਿਹੜਾ ਸੰਗਤ ਹੈ, ਉਹ ਚੰਡੀਗੜ੍ਹ ਦੀਆਂ ਬਰੂਹਾਂ ਤੇ ਵਾਈ ਪੀ ਐਸ ਚੌਂਕ ਦੇ ਨਜ਼ਦੀਕ ਬੈਠੀ ਹੋਈ ਹੈ। ਵਾਰ-ਵਾਰ ਸਾਨੂੰ ਪ੍ਰਸ਼ਾਸਨ ਨੇ ਲਾਰੇ ਲਾ ਲਾ ਕੇ ਇੱਥੋਂ ਤੱਕ ਲਿਆਂਦਾ। ਸਾਡਾ ਕਦੀ ਵੀ ਸੀਐਮ ਜਿਹੜਾ ਲੋਕਾਂ ਦਾ ਚੁਣਿਆ ਹੋਇਆ, ਲੋਕਾਂ ਲਈ ਹੈ, ਲੋਕਾਂ ਦੀ ਆਵਾਜ਼ ਹੁੰਦਾ, ਕਦੀ ਸਾਨੂੰ ਮਿਲੇ ਨਹੀਂ। ਇਹ ਸਾਡਾ ਇੱਕ ਅਕਤੂਬਰ ਦਾ ਦਸ ਵਜੇ ਦੀ ਉੱਥੋਂ ਚਾਲੇ ਪੈਣਗੇ ਤੇ ਇਹ ਉੱਥੇ ਪਹੁੰਚੇਗਾ, ਤਾਂ ਕਿ ਇਹਨਾਂ ਨੂੰ ਉਸ ਘੂਕ ਨੀਂਦ ਸੁੱਤੇ ਸਿਸਟਮ ਨੂੰ, ਢੀਠਾਂ ਵਾਲੀ ਨੀਂਦ ਸੁੱਤੇ ਸਿਸਟਮ ਨੂੰ ਅਸੀਂ ਜਗਾ ਸਕੀਏ।
ਤੁਸੀਂ ਪਿੱਛੇ ਜਾ ਕੇ, ਹੋਰ ਦੋ ਕਦਮ ਪਿੱਛੇ ਜਾ ਕੇ ਫਤਿਹਗੜ੍ਹ ਸਾਹਿਬ ਤੋਂ ਆਪਣਾ ਮੋਰਚਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕਰੋ, ਤੁਹਾਨੂੰ ਲੱਗਦਾ ਕਿ ਤੁਸੀਂ ਪਹੁੰਚ ਸਕੋਗੇ ਚੰਡੀਗੜ੍ਹ ਤੱਕ?
ਬਿਲਕੁਲ ਪਹੁੰਚਾਂਗੇ ਜੀ। ਚੰਡੀਗੜ੍ਹ ਕਿਤੇ ਕੈਨੇਡਾ ਵਾ ਜਾਂ ਚੰਡੀਗੜ੍ਹ ਸ੍ਰੀਲੰਕਾ ਦੀ ਰਾਜਧਾਨੀ? ਅਸੀਂ ਭਾਰਤ ਦੇ ਨਾਗਰਿਕ ਨਹੀਂ ਗੇ, ਪੰਜਾਬ ਦੇ ਨਾਗਰਿਕ ਨਹੀਂ ਗੇ ਅਸੀਂ? ਚੰਡੀਗੜ੍ਹ ਸਾਡੇ ਪਿੰਡਾਂ ਨੂੰ ਵਸਾ ਉਜਾੜ ਕੇ ਵਸਿਆ ਹੋਇਆ। ਜਾਂ ਉਹ ਕਹਿਣ ਵੀ ਜਿਹੜੇ ਸਿੱਖ ਨੇ, ਇਹ Bandi Singh ਨੇ, ਇਹ ਭਾਰਤ ਦੇ ਨਾਗਰਿਕ ਨਹੀਂ ਗੇ, ਇਹ ਉੱਤੋਂ ਕੇ ਐਲੀਅਨ ਆਏ ਹੋਏ ਨੇ, ਅਸੀਂ ਨਹੀਂ ਛੱਡਣੇ। ਜਾਂ ਕਹਿਣ ਅਸੀਂ ਗੁਰੂ ਗ੍ਰੰਥ ਸਾਹਿਬ ਲਈ ਕੋਈ ਸਖਤ ਕਾਨੂੰਨ ਨਹੀਂ ਬਣਾਉਣਾ, ਅਸੀਂ ਰੁਲਣ ਦੇਣਾ ਗਲੀਆਂ, ਅਸੀਂ ਵੀ ਚੁੱਪ ਕਰ ਜਾਂਗੇ। ਕਿਉਂ ਨਹੀਂ ਸਰਕਾਰ ਰੋਕ ਰਹੀ? ਕਿਉਂ ਨਹੀਂ ਕਾਨੂੰਨ ਬਣਦੀ? ਐਨ ਐਸ ਏ ਦੂਸਰਾ ਜੀ, ਯੂ ਏ ਪੀ ਜੀ, ਦੇਸ਼ ਧਰੋਹ ਦੀ ਧਾਰਾਂ ਮੁੰਡਿਆਂ ਦੇ ਨੌਜਵਾਨਾਂ ਤੇ ਲੱਗਦੀਆਂ, ਉਸ ਮਨੁੱਖ ਤੇ ਕਿੰਨੀ ਕਿਉਂ ਨਹੀਂ ਲੱਗਦੀਆਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਪਾੜ ਪਾੜ ਕੇ ਰੋਲਦਾ, ਜਿਹੜਾ ਸਮਾਜਿਕ ਵਿੱਚ ਕੁੜੱਤਣ ਪੈਦਾ ਕਰਦਾ?
ਕਿਤੇ ਨਾ ਕਿਤੇ ਉਹ ਮਸਲੇ ਜਿਹੜੇ ਨੇ ਸੂਬਾ ਸਰਕਾਰ ਦੇ ਨਹੀਂ ਹੈ, ਗੱਲਾਂ ਬਾਰ-ਬਾਰ ਆਉਂਦੀਆਂ, ਤੁਸੀਂ ਵੀ ਸੁਣੀਆਂ, ਅਸੀਂ ਵੀ ਸੁਣੀਆਂ ਬਹੁਤ ਵਾਰੀ, ਔਰ ਕੇਂਦਰ ਸਰਕਾਰ ਦੇ ਮਸਲੇ ਨੇ। ਹੁਣ ਕੇਂਦਰ ਸਰਕਾਰ ਦੇ ਮਸਲੇ ਨੇ ਤੇ ਮੁੱਖ ਮੰਤਰੀ ਪੰਜਾਬ ਦਾ ਤੁਸੀਂ ਘਰ ਘੇਰਨ ਦੀ ਗੱਲ ਕਰ ਰਹੇ ਹੋ, ਉਹਦੇ ਵਿੱਚ ਕਿਸ ਤਰੀਕੇ ਦਾ ਮਤਲਬ ਗੱਲਬਾਤ ਹੈਗੀ ਹੈ ਕਿ
ਪਰਮਜੀਤ ਸਿੰਘ ਭਿਉਰਾ ਦੀ ਪੈਰੋਲ, ਜਗਤਾਰ ਸਿੰਘ ਤਾਰਾ ਦੀ ਪਿਓ ਪੈਰੋਲ, ਜਥੇਦਾਰ jagtar singh hawara ਨੂੰ ਪੰਜਾਬ ਲਿਆਉਣਾ, ਉਹਨੂੰ ਪੈਰੋਲ ਦੇਣੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਉੱਥੇ ਦੀ ਪ੍ਰੀ ਮੈਚੁਰ ਰਿਹਾਈ ਲਈ, ਠੀਕ ਹੈ ਜੀ, ਇਹ ਸਾਰਾ ਹੀ ਪੰਜਾਬ ਸਰਕਾਰ ਦੇ ਅੰਡਰ ਹੈ। ਜਿਹੜਾ ਬਲਵੰਤ ਸਿੰਘ ਰਾਜੋਆਣਾ, ਉਹਦੀ ਫਾਂਸੀ ਲਈ ਰੁਕਾਵਟ ਬਣਨ ਲਈ ਵੀ ਫਾਂਸੀ ਨਾ ਲੱਗੇ, ਇਹਨੂੰ ਨਾਰਮਲ ਕਹਿ ਦੇਵੇ, ਗਵਰਨਰ ਪੰਜਾਬ ਦਾ ਇਹ ਗਵਰਨਰ ਹੈ ਜੀ, ਉਹਨੇ ਉਹ ਰਿਕਮੈਂਡ ਕਰ ਸਕਦਾ ਜੀ, ਪੰਜਾਬ ਦਾ ਸੀਐਮ ਕਰ ਸਕਦਾ ਜੀ। ਇਹ ਕਿਉਂ ਨਹੀਂ ਕਰਦੇ ਆਪਣਾ ਅਧਿਕਾਰ ਵਰਤਦੇ? ਭਗਵੰਤ ਮਾਨ ਜੀ ਅੱਜ ਚਾਹਣ, ਪਰਮਜੀਤ ਸਿੰਘ ਭਿਉਰਾ, ਜਗਤਾਰ ਸਿੰਘ ਤਾਰਾ, ਮੈਂ ਦੋ ਚਾਰ ਮਹੀਨਿਆਂ ਦੀ ਨਹੀਂ ਗੱਲ ਕਰਦਾ, ਦੋ ਘੰਟਿਆਂ ਦੇ ਵਿੱਚ ਪਰੋਲ ਤੇ ਆ ਸਕਦੇ, ਜਿਹੜਾ ਉਹਨਾਂ ਦਾ ਬੁਨਿਆਦੀ ਸੰਵਿਧਾਨਕ ਹੱਕ ਹੈ।
ਜੀ, ਤੁਸੀਂ ਦੇਖ ਰਹੇ ਹੋ D five channel Punjabi. Kaumi Insaf ਮੋਰਚੇ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਚੰਡੀਗੜ੍ਹ ਆ ਕੇ ਕੀਤੀ ਹੈ, ਚੰਡੀਗੜ੍ਹ ਪ੍ਰੈਸ ਕਲੱਬ 'ਚ ਕੀਤੀ ਹੈ। ਬਹੁਤ ਲੰਮੇ ਸਮੇਂ ਤੋਂ Kaumi Insaf Morcha ਜਿਹੜਾ ਉਹ ਚੰਡੀਗੜ੍ਹ ਤੇ ਮੋਹਾਲੀ ਦੀਆਂ ਹੱਦ ਤੇ ਜਿਹੜਾ ਹੈ ਬਰੂਹਾਂ ਤੇ ਉੱਥੇ ਮੋਰਚਾ ਲਾਈ ਬੈਠੇ ਨੇ। ਉਹਨਾਂ ਦੀ ਪੂਰੀ ਦੀ ਪੂਰੀ ਮੰਗ ਇਹੀ ਹੈ ਕਿ ਜਿਹੜੀ ਬੇਅਦਬੀਆਂ ਦਾ ਮਾਮਲੇ ਹੋਏ ਸੀ ਉਹਦੇ ਵਿੱਚ ਇਨਸਾਫ ਦਿੱਤਾ ਜਾਏ ਤੇ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਹੈ ਉਹ ਹੋਵੇ। ਪਰ ਲੰਮਾ ਹੋ ਗਿਆ ਮੋਰਚਾ ਤੇ ਹੁਣ ਉਹ ਫਿਰ ਤੋਂ ਜਿਹੜੀ ਕਮੇਟੀ ਹੈਗੀ ਉਹਨਾਂ ਨੇ ਫੈਸਲਾ ਲਿਆ ਕਿ ਇੱਕ ਐਕਸ਼ਨ ਪਲਾਨ ਜਿਹੜਾ ਉਹ ਬਣਾਇਆ ਜਾਏ। ਐਕਸ਼ਨ ਕੀ ਹੋਏਗਾ, ਕਿਸ ਤਰੀਕੇ ਦਾ ਉਹਨਾਂ ਦਾ ਅੱਗੇ ਕਾਰਵਾਈ ਹੈਗੀ ਹੈ ਜਾਂ ਅੱਜ ਉਹਨਾਂ ਦੀ ਕੀ ਗੱਲਬਾਤ ਸੀ, ਉਹਦੇ ਬਾਰੇ ਅਸੀਂ ਪਾਲ ਸਿੰਘ ਫਰਾਂਸ ਦੇ ਨਾਲ ਗੱਲਬਾਤ ਕਰਦੇ ਹਾਂ। ਉਹ ਸਾਡੇ ਨਾਲ ਮੌਜੂਦ ਨੇ ਇੱਥੇ, ਗੱਲਬਾਤ ਕਰਦੇ ਹਾਂ। ਪਾਲ ਸਿੰਘ ਫਰਾਂਸ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਤੁਸੀਂ, ਉਹਦੇ ਵਿੱਚ ਇੱਕ ਫਿਰ ਤੋਂ ਤੁਸੀਂ ਐਕਸ਼ਨ ਪਲਾਨ ਜਿਹੜਾ ਹੈ ਉਹ ਪ੍ਰੈਸ ਦੇ ਨਾਲ ਰੂਬਰੂ ਹੋ ਕੇ ਉਹ ਤੁਸੀਂ ਜਿਹੜਾ ਸਾਂਝਾ ਕੀਤਾ, ਕੀ ਕਰਨ ਜਾ ਰਹੇ ਹੋ ਤੁਸੀਂ?
ਐਕਸ਼ਨ ਪਲਾਨ ਦੀ ਸਾਡੀ ਮਜਬੂਰੀ ਹੈ। ਮੈਂ ਡੀ ਚੈਨਲ ਪੰਜਾਬੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਸਾਡੀ ਆਵਾਜ਼ ਚੁੱਕਦੇ ਰਹਿੰਦੇ ਨੇ। ਐਕਸ਼ਨ ਸਾਡੀ ਪਲਾਨ ਇੱਕ ਮਜਬੂਰੀ ਹੈ। ਅਸੀਂ ਵੀਹ ਮਹੀਨੇ ਸੋਲਾਂ ਦਿਨ ਤੋਂ Kaumi Insaf Morcha ਜਿਹੜਾ ਸੰਗਤ ਹੈ ਉਹ ਚੰਡੀਗੜ੍ਹ ਦੀਆਂ ਬਰੂਹਾਂ ਤੇ ਵਾਈ ਪੀ ਐਸ ਚੌਂਕ ਦੇ ਨਜ਼ਦੀਕ ਬੈਠੀ ਹੋਈ ਹੈ। ਵਾਰ-ਵਾਰ ਸਾਨੂੰ ਪ੍ਰਸ਼ਾਸਨ ਨੇ ਲਾਰੇ ਲਾ ਲਾ ਕੇ ਇੱਥੋਂ ਤੱਕ ਲਿਆਂਦਾ। ਸਾਡਾ ਕਦੀ ਵੀ ਸੀ ਐਮ ਜਿਹੜਾ ਲੋਕਾਂ ਦਾ ਚੁਣਿਆ ਹੋਇਆ, ਲੋਕਾਂ ਲਈ ਹੈ, ਲੋਕਾਂ ਦੀ ਆਵਾਜ਼ ਹੁੰਦਾ, ਕਦੀ ਸਾਨੂੰ ਮਿਲੇ ਨਹੀਂ। ਦੋ ਕੁ ਵਾਰੀ ਸਾਡੀ ਉਦੋਂ ਸੈਕਿੰਡ ਮਿਨਿਸਟਰ ਨਾਲ ਗੱਲ ਹੋਈ ਆ, ਜਦੋਂ ਪਹਿਲੀ ਵਾਰੀ ਕਿਸੇ ਨੇ ਮੇਰੇ ਨਾਲ ਕਹਿਣਾ ਸਾਹਿਬ ਮੈਂ ਮੈਨੂੰ ਪਤਾ ਨਹੀਂ, ਦੁਬਾਰਾ ਦੂਏ ਨੇ ਆ ਜਾਣਾ। ਦੋ ਵਾਰੀ ਗਵਰਨਰ ਸਾਹਿਬ ਨੂੰ ਮਿਲੇ ਨੇ, ਉਹਨਾਂ ਨੇ ਕਿਹਾ ਤੁਹਾਡੀਆਂ ਮੰਗਾਂ ਜਾਇਜ਼ ਨੇ। ਸਾਡੀ ਕੋਈ ਮੰਗ ਨਹੀਂ ਹਜੇ ਮੰਨੀ ਗਈ। ਇਸ ਕਰਕੇ ਅਸੀਂ ਵੱਡਾ ਐਕਸ਼ਨ ਪਲਾਨ ਲਿਆ ਕਿ ਅਸੀਂ ਸੀ ਐਮ ਦੀ ਕੋਠੀ ਤੇ ਜਿਹੜਾ ਗਵਰਨਰ ਸਾਹਿਬ ਦੀ ਹੋਤੀ ਉਹ ਸਾਡੇ ਨੇ, ਲੋਕਾਂ ਦੇ ਚੁਣੇ ਹੋਏ ਨੇ, ਲੋਕਾਂ ਲਈ ਕੰਮ ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਵੀ ਤੁਸੀਂ ਲੋਕਾਂ ਲਈ ਕੰਮ ਕਰੋ। ਫਤਿਹਗੜ੍ਹ ਸਾਹਿਬ ਦੀ ਜਿਹੜੀ ਧਰਤੀ ਸ਼ਹੀਦਾਂ ਦੀ ਪਾਕ ਪਵਿੱਤਰ ਧਰਤੀ ਹੈ, ਜਿੱਥੇ ਛੋਟੇ ਛੋਟੇ ਮਾਸੂਮ ਬੱਚਿਆਂ ਨੇ, ਸਾਹਿਬਜ਼ਾਦਿਆਂ ਨੇ ਬੜੀ ਮਹਾਨ ਕੁਰਬਾਨੀ ਕੀਤੀ। ਉੱਥੋਂ ਫਤਿਹਗੜ੍ਹ ਸਾਹਿਬ ਵੱਡਾ ਗੁਰਦੁਆਰਾ ਸਾਹਿਬ ਤੋਂ ਰੋਸ ਮਾਰਚ ਚੱਲੇਗਾ। ਉਹ ਚੱਲ ਕੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਗੱਡੀਆਂ, ਮੋਟਰਸਾਈਕਲ, ਟਰੈ- ਟਰੈਕਟਰ, ਟਰਾਲੀਆਂ ਦੇ ਕਾਫਲੇ ਦੇ ਰੂਪ ਵਿੱਚ ਜਿਹੜਾ ਸੀਐਮ ਤੇ ਗਵਰਨਰ ਹਾਊਸ ਜਾਏਗਾ। ਇਹ ਸਾਡਾ ਇੱਕ ਅਕਤੂਬਰ ਦਾ ਦਸ ਵਜੇ ਦੀ ਉੱਥੋਂ ਚਾਲੇ ਪੈਣਗੇ ਤੇ ਇਹ ਉੱਥੇ ਪਹੁੰਚੇਗਾ, ਤਾਂ ਕਿ ਇਹਨਾਂ ਨੂੰ ਉਸ ਘੂਕ ਨੀਂਦ ਸੁੱਤੇ ਸਿਸਟਮ ਨੂੰ, ਢੀਠਾਂ ਵਾਲੀ ਨੀਂਦ ਸੁੱਤੇ ਸਿਸਟਮ ਨੂੰ ਅਸੀਂ ਜਗਾ ਸਕੀਏ।
ਪਾਲ ਸਿੰਘ ਜੀ, ਜਿੱਥੋਂ ਤੱਕ ਗੱਲ ਕਰੀਏ, ਜੇ ਸੀਐਮ ਹਾਊਸ ਦੀ ਗੱਲ ਕਰਦੇ ਹੋ ਵੀ ਚੰਡੀਗੜ੍ਹ ਦੇ ਵਿੱਚ ਹੈ ਜਿਹੜਾ ਸੀਐਮ ਰੈਜ਼ੀਡੈਂਸ ਹੈ, ਜੇ ਗਵਰਨਰ ਹਾਊਸ ਦੀ ਗੱਲ ਕਰਦੇ ਹੋ, ਗਵਰਨਰ ਹਾਊਸ ਵੀ ਜਿਹੜਾ ਚੰਡੀਗੜ੍ਹ ਦੇ ਵਿੱਚ ਹੈਗਾ, ਤੇ ਤੁਸੀਂ ਤਾਂ ਬਿਲਕੁਲ ਮੋਹਾਲੀ ਹੀ ਬੈਠੇ ਹੋਏ ਹੋ, ਤਾਂ ਉਹ ਪਿੱਛੋਂ ਦੀ ਇੰਨਾ ਆਉਣ ਤੇ ਤੁਹਾਨੂੰ ਲੱਗਦਾ ਵੀ ਜੇ ਮੋਹਾਲੀ ਤੋਂ ਵੀ ਤੁਸੀਂ, ਕਿਉਂਕਿ ਕਾਫੀ ਮੋਰਚੇ ਨੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਸੀ ਵੀ ਅਸੀਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਵੀ ਦੇਖਿਆ ਬਹੁਤ ਉੱਥੇ ਵੀ ਜੱਦੋ ਜਹਿਦ ਹੋਈ, ਬੈਰੀਕੇਡਿੰਗ ਬਹੁਤ ਕੀਤੀ ਹੋਈ ਸੀਗੀ ਲਗਾਤਾਰ, ਔਰ ਉਹਦੇ ਤੋਂ ਵੀ ਕੋਸ਼ਿਸ਼ ਕੀਤਾ, ਕਦੀ ਪੱਚੀ ਪੱਚੀ ਦਾ ਜਥਾ, ਕਦੀ ਉਸ ਤੋਂ ਵੱਡਾ ਜਥਾ, ਕਦੀ ਪੰਜ ਪੰਜ ਦਾ ਜਥਾ, ਇਸ ਤਰੀਕੇ ਦੇ ਨਾਲ ਜਿਹੜਾ ਹੈ ਕੋਸ਼ਿਸ਼ ਕੀਤੀ ਵੀ ਅਸੀਂ ਸੀਐਮ ਹਾਊਸ ਵੱਲ ਜਾਵਾਂਗੇ। ਘੋੜੇ ਦੌੜਦੇ ਅਸੀਂ ਦੇਖੇ ਉਦੋਂ, ਵੱਡੀ ਜੱਦੋ-ਜਹਿਦ ਹੋ ਗਈ ਸੀਗੀ, ਖਾਸ ਤੌਰ ਤੇ ਜੇ ਸੁਰੱਖਿਆ ਜਿਹੜਾ ਕਰਮੀ ਉੱਥੇ ਲੱਗੇ ਹੋਏ ਸੀਗੇ, ਜਿਹੜੇ ਉੱਥੇ ਬੈਰੀਕੇਡਿੰਗ ਕੀਤੀ ਹੋਈ ਸੀ। ਤੁਸੀਂ ਪਿੱਛੇ ਜਾ ਕੇ, ਹੋਰ ਦੋ ਕਦਮ ਪਿੱਛੇ ਜਾ ਕੇ ਫਤਿਹਗੜ੍ਹ ਸਾਹਿਬ ਤੋਂ ਆਪਣਾ ਮੋਰਚਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕਰੋ। ਤੁਹਾਨੂੰ ਲੱਗਦਾ ਕਿ ਤੁਸੀਂ ਪਹੁੰਚ ਸਕੋਗੇ ਚੰਡੀਗੜ੍ਹ ਤੱਕ?
ਬਿਲਕੁਲ ਪਹੁੰਚਾਂਗੇ ਜੀ। ਚੰਡੀਗੜ੍ਹ ਕਿਤੇ ਕੈਨੇਡਾ ਵਾ ਜਾਂ ਚੰਡੀਗੜ੍ਹ ਸ੍ਰੀਲੰਕਾ ਦੀ ਰਾਜਧਾਨੀ? ਚੰਡੀਗੜ੍ਹ ਪੰਜਾਬ ਦੀ ਕੈਪੀਟਲ ਹੈ, ਕਿਉਂ ਨਹੀਂ ਜਾ ਸਕਦੇ ਚੰਡੀਗੜ੍ਹ? ਸਾਡੇ ਤੇ ਪਾਬੰਦੀ ਕਿਉਂ ਆ? ਅਸੀਂ ਪੰਜ ਅਸੀਂ ਭਾਰਤ ਦੇ ਨਾਗਰਿਕ ਨਹੀਂ ਗੇ? ਪੰਜਾਬ ਦੇ ਨਾਗਰਿਕ ਨਹੀਂ ਗੇ ਅਸੀਂ? ਚੰਡੀਗੜ੍ਹ ਸਾਡੇ ਪਿੰਡਾਂ ਨੂੰ ਵਸਾ ਉਜਾੜ ਕੇ ਵਸਿਆ ਹੋਇਆ, ਤੇ ਅਸੀਂ ਚੰਡੀਗੜ੍ਹ ਜਾਵਾਂਗੇ। ਸੀਐਮ ਵੀ ਸਾਡਾ, ਗਵਰਨਰ ਵੀ ਸਾਡਾ, ਕਿਉਂ ਨਹੀਂ ਮਿਲ ਸਕਦੇ ਸੀ? ਸਾਨੂੰ ਕਿਉਂ ਰੋਕਦੇ ਨੇ ਇਹ? ਕਾਰਨ ਕੀ ਹੈ? ਪਹਿਲੀ ਗੱਲ ਤੇ ਇਹ ਪੁੱਛਣ ਵੀ ਅਸੀਂ ਬੈਠੇ ਕਿਉਂ ਆ? ਅਸੀਂ ਕੋਈ ਪਾਗਲ ਵਾ, ਅਜੱਡ ਵਾ, ਸਟੂਪਡ ਵਾ, ਮੂਰਖ ਵਾ ਅਸੀਂ ਵੀ ਅਸੀਂ ਤੰਬੂਆਂ ਦੇ ਵਿੱਚ ਇੰਨੀ ਸਰਦੀ ਵਿੱਚ, ਗਰਮੀ 'ਚ, ਤਪਸ਼ ਵਿੱਚ, ਹਨੇਰੀਆਂ ਝੱਖੜਾਂ ਵਿੱਚ ਤੰਬੂਆਂ 'ਚ ਆਪਣੇ ਬਜ਼ੁਰਗਾਂ ਨੂੰ ਬਿਠਾਈਏ? ਅਕਸਰ ਜਦੋਂ ਸਾਡੀ ਕੋਈ ਮੰਨੀ ਨਹੀਂ, ਸਾਡੀ ਸੁਣਵਾਈ ਨਹੀਂ ਹੋਈ, ਅਸੀਂ ਫੇਰ ਇਹ ਰਾਹ ਚੁਣਿਆ। ਉਹ ਸਾਡੀਆਂ ਮੰਗਾਂ ਮੰਨ ਲੈਣ, ਅਸੀਂ ਕਿਉਂ ਬਹਿਣਾ ਵਾ? ਜਾਂ ਉਹ ਕਹਿਣ ਵੀ ਜਿਹੜੇ ਸਿੱਖ ਨੇ, ਇਹ Bandi Singh ਨੇ, ਇਹ ਭਾਰਤ ਦੇ ਨਾਗਰਿਕ ਨਹੀਂਗੇ, ਇਹ ਉੱਤੋਂ ਕੇ ਐਲੀਅਨ ਆਏ ਹੋਏ ਨੇ, ਅਸੀਂ ਨਹੀਂ ਛੱਡਣੇ। ਜਾਂ ਕਹਿਣ ਅਸੀਂ ਗੁਰੂ ਗ੍ਰੰਥ ਸਾਹਿਬ ਲਈ ਕੋਈ ਸਖਤ ਕਾਨੂੰਨ ਨਹੀਂ ਬਣਾਉਣਾ, ਅਸੀਂ ਰੁਲਣ ਦੇਣਾ ਗਲੀਆਂ, ਅਸੀਂ ਫਿਰ ਚੁੱਪ ਕਰ ਜਾਂਗੇ। ਜੇ ਗੁਰੂ ਗ੍ਰੰਥ ਸਾਹਿਬ ਕਿੰਨੇ ਭਗਤਾਂ ਦੀ, ਕਿੰਨਿਆਂ ਦੀ ਉੱਥੇ ਗੁਰਬਾਣੀ ਹੈ, ਜਾਤ ਪਾਤ ਊਚ ਨੀਚ ਦਾ ਇਲਾਕਾ ਵਿੱਚ ਲਿੰਗ ਲਿੰਗ ਭੇਦ ਖਤਮ ਕਰਕੇ ਇਤਨਾ ਸੁੰਦਰ ਸਿਧਾਂਤ ਦਿੰਦਾ, ਚਾਹੇ ਕਿਸੇ ਵੀ ਜਾਤ ਸ਼੍ਰੇਣੀ ਤੋਂ ਮਨੁੱਖ ਮੰਨਦਾ, ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋ ਜਾਂਦਾ ਜਦੋਂ ਦੇਖਦਾ। ਉਸੇ ਉਸੇ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਸੇ ਹੋਰ ਸਟੇਟ 'ਚ ਨਹੀਂ, ਕਿਸੇ ਹੋਰ ਮੁਲਕ 'ਚ ਨਹੀਂ, ਇਸੇ ਪੰਜਾਬ ਵਿੱਚ ਹੋ ਰਹੀ ਹੈ ਜਿੱਥੇ ਸਿੱਖ ਪਾਪੂਲੇਸ਼ਨ ਜ਼ਿਆਦਾ। ਹੱਦ ਹੀ ਹੋ ਗਈ। ਕਿਉਂ ਹੋ ਰਹੀ ਹੈ? ਕਿਉਂ ਨਹੀਂ ਸਰਕਾਰ ਰੋਕ ਰਹੀ? ਕਿਉਂ ਨਹੀਂ ਕਾਨੂੰਨ ਬਣਦੀ? ਐਨ ਐਸ ਏ ਦੂਸਰਾ ਜੀ, ਯੂ ਏ ਪੀ ਜੀ, ਦੇਸ਼ ਧਰੋਹ ਦੀ ਧਾਰਾਂ ਮੁੰਡਿਆਂ ਦੇ, ਨੌਜਵਾਨਾਂ ਤੇ ਲੱਗਦੀਆਂ, ਉਸ ਮਨੁੱਖ ਤੇ ਕਿੰਨੀ ਕਿਉਂ ਨਹੀਂ ਲੱਗਦੀਆਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਪਾੜ ਪਾੜ ਕੇ ਰੋਲਦਾ, ਜਿਹੜਾ ਸਮਾਜਿਕ ਵਿੱਚ ਕੁੜੱਤਣ ਪੈਦਾ ਕਰਦਾ, ਜਿਹੜਾ ਜਾਤੀਵਾਦ ਧਰਮਵਾਦ ਦਾ ਕਰਕੇ ਨਾਅਰਾ ਲਾ ਕੇ ਪਿੰਡਾਂ ਵਿੱਚ ਲੜਾਈ ਝਗੜੇ ਹੁੰਦੇ, ਕਲੇਸ਼ ਹੁੰਦੇ, ਅੱਗਾਂ ਲੱਗਦੀਆਂ, ਮਰਦੇ ਨੇ ਲੋਕ, ਘਰ ਫੂਕ ਹੁੰਦੇ ਨੇ, ਟ੍ਰੈਫਿਕਾਂ ਜਾਮ ਹੋ ਜਾਂਦੀਆਂ, ਉਹਦੇ ਤੇ ਕਿਉਂ ਨਹੀਂ ਧਾਰਾਵਾਂ ਲੱਗਦੀਆਂ? ਉਹਦੇ ਤੇ ਕਿਉਂ ਨਹੀਂ ਤਿੰਨ ਸੌ ਦੋ ਦਾ ਮੁਕੱਦਮਾ ਚੱਲਦਾ? ਅਸੀਂ ਸਾਡੀਆਂ ਮੇਨ ਤਾਂ ਮੰਗਾਂ ਇਹ ਨੇ। Bandi Singh ਉਹਨਾਂ ਨੇ ਜੋ ਕੰਮ ਕੀਤਾ ਉਦੋਂ ਕੀਤਾ, ਉਹਨਾਂ ਨੇ ਉਸ ਸਮੇਂ ਅਨੁਸਾਰ ਜਾਇਜ਼ ਕੀਤਾ, ਪਰ ਉਹਨਾਂ ਦਾ ਜਿਹੜਾ ਪੈਰੋਲ ਦਾ ਹੱਕ ਕੌਣ ਰੋਕ ਰਿਹਾ? ਸੰਵਿਧਾਨਿਕ ਤੌਰ ਤੇ ਸਾਰੇ ਪੈਰੋਲ ਆਉਂਦੇ ਨੇ, ਛੁੱਟੀ ਆਉਂਦੇ ਨੇ, ਉਹਨਾਂ ਨੂੰ ਛੁੱਟੀ ਕਿਉਂ ਨਹੀਂ ਦਿੱਤੀ? ਕਿਹੜਾ ਮੈਨੂੰ ਇੱਕ ਕੇਸ ਦਿਖਾ ਦੇਣ, ਸਾਰੇ ਬੁੱਧੀਜੀਵੀ ਇਕੱਠੇ ਹੋ ਜਾਣ, ਸਾਰੇ ਪੰਜਾਬ ਹਿੰਦੁਸਤਾਨ ਦੀ ਬਿਊਰੋਕ੍ਰੇਸੀ ਜਿੰਨੀ ਆ, ਜਿੰਨੇ ਬੁੱਧੀਜੀਵੀ ਰਾਜਨੀਤਿਕ ਆ ਜਾਣ ਸਾਹਮਣੇ ਗੱਲ ਕਰਨ, ਕਿਹੜੀ ਕੇਸ ਸੰਵਿਧਾਨ ਅਨੁਸਾਰ ਤੀਹ ਤੀਹ ਸਾਲ ਤੋਂ ਬੰਦਾ ਬੰਦ ਆ, ਉਹਨੂੰ ਪਰੋਲ ਕਿਉਂ ਨਹੀਂ ਦਿੱਤੀ, ਛੁੱਟੀ ਕਿਉਂ, ਹੱਕ ਰੋਕਿਆ ਉਹਨੂੰ, ਕਿਉਂ ਇੰਨੀ ਸਜ਼ਾ ਭੁਗਤਿਆ? ਉਹ ਕਿਹੜਾ ਕਾਨੂੰਨ ਆ ਭਾਰਤ ਦਾ, ਸਾਨੂੰ ਪੜ੍ਹਾ ਦੇਣ, ਅਸੀਂ ਸਮਝ ਲਾਂਗੇ ਕਿ ਜਥੇਦਾਰ jagtar singh hawara ਨੂੰ ਇਸ ਕਾਨੂੰਨ ਅਨੁਸਾਰ ਦਿੱਲੀ 'ਚ ਰੱਖਿਆ, ਦਿੱਲੀ 'ਚ ਉਹਦਾ ਕੇਸ ਕੋਈ ਨਹੀਂ। ਅਸੀਂ ਫਿਰ ਹੁਣ ਕਿੱਥੇ ਜਾਈਏ?
ਜਦੋਂ ਕੋਰਟਾਂ 'ਚ ਜਾਈਦਾ, ਉਹ ਕਹਿੰਦੇ ਸੀ ਸਰਕਾਰ ਦਾ ਮਸਲਾ ਜੀ ਹੈ, ਸਰਕਾਰ ਨੂੰ ਪੁੱਛੋ ਜੀ। ਕਿਉਂ ਪੁੱਛੀਏ ਜੀ?
ਇਹ ਇਹ ਗੱਲ ਮੈਂ ਵੀ ਪੁੱਛਣਾ ਚਾਹਾਂਗੀ, ਬਾਰ-ਬਾਰ ਇਹ ਗੱਲ ਆਉਂਦੀ ਹੈ ਪਾਲ ਸਿੰਘ ਫਰਾਂਸ ਜੀ ਵੀ ਜਿਹੜੇ ਖਾਸ ਕਰਕੇ ਜੇ ਤੁਸੀਂ jagtar singh hawara ਦੀ ਗੱਲ ਕਰਦੇ ਹੋ, ਹੋਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹੋ, ਕਿਤੇ ਨਾ ਕਿਤੇ ਉਹ ਮਸਲੇ ਜਿਹੜੇ ਨੇ ਸੂਬਾ ਸਰਕਾਰ ਦੇ ਨਹੀਂ ਹੈ। ਗੱਲਾਂ ਬਾਰ-ਬਾਰ ਆਉਂਦੀਆਂ, ਤੁਸੀਂ ਵੀ ਸੁਣੀਆਂ, ਅਸੀਂ ਵੀ ਸੁਣੀਆਂ ਬਹੁਤ ਵਾਰੀ, ਔਰ ਕੇਂਦਰ ਸਰਕਾਰ ਦੇ ਮਸਲੇ ਨੇ। ਹੁਣ ਕੇਂਦਰ ਸਰਕਾਰ ਦੇ ਮਸਲੇ ਨੇ ਤੇ ਮੁੱਖ ਮੰਤਰੀ ਪੰਜਾਬ ਦਾ ਤੁਸੀਂ ਘਰ ਘੇਰਨ ਦੀ ਗੱਲ ਕਰ ਰਹੇ ਹੋ, ਉਹਦੇ ਵਿੱਚ ਕਿਸ ਤਰੀਕੇ ਦਾ ਮਤਲਬ ਗੱਲਬਾਤ ਹੈਗੀ ਹੈ? ਕਿਉਂਕਿ ਗਵਰਨਰ ਤਾਂ ਚਲੋ ਇਹ ਕਹਿ ਸਕਦੇ ਹਾਂ ਕਿ ਦੂਤ ਨੇ ਕੇਂਦਰ ਦੇ, ਉਹ ਤਾਂ ਗੱਲ ਹੋ ਸਕਦੀ ਹੈ ਵੀ ਉਹਨਾਂ ਤੱਕ ਤੁਸੀਂ ਕੇਂਦਰ ਤੱਕ ਗੱਲ ਪਹੁੰਚਾਉਣ ਲਈ ਜਿਹੜੇ ਅੰਬੈਸਡਰ ਨੇ ਜਾਂ ਦੂਤ ਨੇ ਜਾਂ ਉੱਥੇ ਉਹਨਾਂ ਦੇ ਨੁਮਾਇੰਦੇ ਨੇ, ਰਿਪਰੈਜ਼ੈਂਟੇਟਿਵ ਨੇ, ਉਹਨਾਂ ਕੋਲ ਤੁਸੀਂ ਜਾ ਰਹੇ ਹੋ ਤੇ ਆਪਣੀ ਗੱਲ ਰੱਖ ਰਹੇ ਹੋ ਜਾਂ ਉਹਨਾਂ ਨੂੰ ਨੌਕ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਉਹਨਾਂ ਦਾ ਕੁੰਡਾ ਜਿੰਦਾ ਜਿਹੜਾ ਖੜਕਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਪਰ ਕਿਸ ਤਰ੍ਹਾਂ ਦਾ ਮਤਲਬ ਹੈ ਸਾਰਾ, ਕਿ ਮਤਲਬ ਸੂਬਾ ਸਰਕਾਰ ਕਿਸ ਤਰੀਕੇ ਦੇ ਨਾਲ ਇਹਦੇ 'ਚ?
ਦੇਖੋ, ਮੈਂ ਤੁਹਾਡੇ ਮਾਧਿਅਮ ਤੋਂ ਸਪਸ਼ਟ ਕਰਨਾ ਚਾਹੁੰਦਾ, ਪਰਮਜੀਤ ਸਿੰਘ ਭਿਉਰਾ ਦੀ ਪੈਰੋਲ, ਜਗਤਾਰ ਸਿੰਘ ਤਾਰਾ ਦੀ ਪਿਓ ਪੈਰੋਲ, ਜਥੇਦਾਰ jagtar singh hawara ਨੂੰ ਪੰਜਾਬ ਲਿਆਉਣਾ, ਉਹਨੂੰ ਪੈਰੋਲ ਦੇਣੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਉੱਥੇ ਦੀ ਪ੍ਰੀ ਮੈਚੁਰ ਰਿਹਾਈ ਲਈ, ਠੀਕ ਹੈ ਜੀ, ਇਹ ਸਾਰਾ ਹੀ ਪੰਜਾਬ ਸਰਕਾਰ ਦੇ ਅੰਡਰ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਬਲਵੰਤ ਸਿੰਘ ਰਾਜੋਆਣਾ, ਉਹਦੀ ਫਾਂਸੀ ਲਈ ਰੁਕਾਵਟ ਬਣਨ ਲਈ ਵੀ ਫਾਂਸੀ ਨਾ ਲੱਗੇ, ਇਹਨੂੰ ਨਾਰਮਲ ਕਹਿ ਦੇਵੇ, ਗਵਰਨਰ ਪੰਜਾਬ ਦਾ ਹੀ ਗਵਰਨਰ ਹੈ ਜੀ, ਉਹਨੇ ਉਹ ਰਿਕਮੈਂਡ ਕਰ ਸਕਦਾ ਜੀ, ਪੰਜਾਬ ਦਾ ਸੀਐਮ ਕਰ ਸਕਦਾ ਜੀ। ਇਹ ਕਿਉਂ ਨਹੀਂ ਕਰਦੇ ਆਪਣਾ ਅਧਿਕਾਰ ਵਰਤਦੇ? ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ, ਕੋਈ ਸੈਂਟਰ ਦੀ ਸਰਕਾਰ ਦੀ ਪਾਬੰਦੀ ਨਹੀਂ। ਭਗਵੰਤ ਮਾਨ ਜੀ ਅੱਜ ਚਾਹਣ, ਪਰਮਜੀਤ ਸਿੰਘ ਭਿਉਰਾ, ਜਗਤਾਰ ਸਿੰਘ ਤਾਰਾ, ਮੈਂ ਦੋ ਚਾਰ ਮਹੀਨਿਆਂ ਦੀ ਨਹੀਂ ਗੱਲ ਕਰਦਾ, ਦੋ ਘੰਟਿਆਂ ਦੇ ਵਿੱਚ ਪਰੋਲ ਤੇ ਆ ਸਕਦੇ, ਜਿਹੜਾ ਉਹਨਾਂ ਦਾ ਬੁਨਿਆਦੀ ਸੰਵਿਧਾਨਕ ਹੱਕ ਹੈ। ਜਥੇਦਾਰ jagtar singh hawara ਇੱਕ ਹਫ਼ਤੇ ਦੇ ਵਿੱਚ ਵਿੱਚ, ਕਿਉਂਕਿ ਉੱਥੋਂ ਇੱਥੇ ਲਿਆਉਣਾ, ਸ਼ਿਫਟ ਕਰਨਾ, ਇਹਨਾਂ ਦਾ ਨਾਗਰਿਕ ਆ ਪੰਜਾਬ ਦਾ। ਇਹ ਮੈਂ ਗਜ਼ਟ ਪੜ੍ਹੀ ਆ, ਵੀਹ ਸੌ ਬਾਈ ਦਾ ਆਰਟੀਕਲ ਲਿਖਿਆ ਕਲੀਅਰ, ਪੰਜਾਬ ਸਰਕਾਰ ਕੋ ਕੀ ਕੀ ਪਾਵਰ ਨੇ ਕੈਦੀ ਦੀਆਂ। ਕੈਦੀ ਨੂੰ ਉਹ ਆਪਣੀ ਕਿਸੇ ਵੀ ਸੈਂਟਰ ਜੇਲ੍ਹ 'ਚ ਭੇਜਣਾ ਚਾਹੀਦਾ ਉਹਨਾਂ ਨੂੰ। ਕਿਉਂ? ਕਿਉਂਕਿ ਉਹਦਾ ਜਿਹੜਾ ਪਰਿਵਾਰ ਦੇ ਮੈਂਬਰ ਉਹਨੂੰ ਮਿਲ ਸਕਣ। ਉਹਨੂੰ ਕਿਉਂ ਦਿੱਲੀ ਭੇਜਿਆ ਹੋਇਆ? ਕਿਉਂ ਦਿੱਲੀ ਰੱਖਿਆ ਹੋਇਆ? ਕਿਹਨੇ ਰੱਖਿਆ? ਜੇ ਰੱਖਿਆ ਸਰ- ਸੈਂਟਰ ਨੇ, ਇਹ ਕਹਿਣ ਸਾਡਾ ਪੰਜਾਬ ਦਾ ਨਾਗਰਿਕ ਆ, ਸਾਡਾ ਮੁੰਡਾ, ਸਾਡਾ ਨੌਜਵਾਨ ਆ, ਅਸੀਂ ਉਹਨੂੰ ਪੰਜਾਬ ਲਿਆਉਣਾ, ਆਪਣੀ ਜੇਲ੍ਹ 'ਚ ਰੱਖਣਾ। ਫਿਰ ਉੱਤੇ ਦਿੱਲੀ ਕੋਈ ਕੇਸ ਨਹੀਂ। ਇਹ ਕਿਉਂ ਨਹੀਂ ਲੜਾਈ ਲੜਦੇ? ਇਹ ਕਿਉਂ ਸਾਡੇ ਕੋਲ ਆ ਲੋਕਾਂ ਲੋਕਾਂ ਕੋ ਤੋਹੇ ਤੋਹੇ ਕਿਉਂ ਕਰਾਉਂਦੇ ਨੇ? ਲੋਕਾਂ ਦੇ ਨੁਮਾਇੰਦੇ ਨੇ, ਲੋਕਾਂ ਦੇ ਚੁਣੇ ਹੋਏ ਨੇ, ਸੀਐਮ ਨੇ, ਅਸੀਂ ਕਿਹਦੇ ਕੋਲ ਜਾਈਏ? ਜਦੋਂ ਇਹਨੂੰ ਲੋਕਾਂ ਨੇ ਵੋਟਾਂ ਪਾਈਆਂ, ਲੋਕ ਇਹ ਸਵਾਲ ਕਰਨਗੇ। ਫਿਰ ਉਹੀ ਭਗਵੰਤ ਮਾਨ ਨੇ ਜੀ ਜਿਹੜੇ ਕਹਿੰਦੇ ਸੀਗੇ ਜਦੋਂ ਚਾਹੇ ਭਾਈ ਗੁਰਬਖਸ਼ ਸਿੰਘ ਨੇ ਲਾਇਆ, ਚਾਹੇ ਭਾਈ ਸੋਹਣ ਸਿੰਘ ਲਾਇਆ ਵੀ ਇਹ Bandi Singh ਰਿਹਾ ਤੁਰੰਤ ਹੋਣੇ ਚਾਹੀਦੇ ਨੇ, ਮਸਲਾ ਕੁਛ ਨਹੀਂ ਗਾ, ਹਨਾ। ਹੁਣ ਕਿਉਂ ਨਹੀਂ ਕਰਦੇ? ਹੁਣ ਇਹ ਕਹਿੰਦੇ ਸੀ ਨੀਲੀ ਹਰੀ ਕਲਮ ਮੇਰੇ ਹੱਥ, ਹੁਣ ਤੇ ਇਹਦੇ ਹਰੀ ਵੀ ਆ, ਲਾਲ ਵੀ ਆ, ਇਹ 'ਚ ਹਰੀ ਕਿਉਂ ਨਹੀਂ ਯੂਜ ਕਰਦੇ, ਕਿਉਂ ਲਾਲ ਯੂਜ ਕਰਦੇ? ਇਹ ਸਿੱਧੀ ਰਿਪੋਰਟ ਭੇਜਣ ਜਥੇਦਾਰ jagtar singh hawara ਦੀ ਵੀ ਸਾਨੂੰ ਕੋਈ ਤੰਗੀ ਨਹੀਂ, ਇਹਨੂੰ ਇਹਨੂੰ ਲਿਆਂਦਾ ਜਾਵੇ ਪੰਜਾਬ ਵਿੱਚ ਤੇ ਇਹਨੂੰ ਪਰੋਲ ਦਿੱਤੀ ਜਾਵੇ, ਇਹਦਾ ਬੁਨਿਆਦੀ ਆ। ਇਹ ਕਹਿੰਦੇ ਜੀ ਭੱਜ ਜਾਣਗੇ ਉਹ, ਤੇ ਜੇ ਬਾਕੀ ਜਿਹੜੇ ਬੰਦੇ ਆ ਉਹ ਉਹ ਕਿੰਨੇ ਕੁ ਭੱਜੇ ਨੇ ਜੀ? ਦੂਸਰੀ ਇਹਨਾਂ ਦਾ ਜਿੰਨਾ ਚਿਰ ਇਹਨਾਂ ਨੇ ਜੇਲ੍ਹ 'ਚ ਰਹੇ ਨੇ, ਚਾਹੇ ਪਰਮਜੀਤ ਸਿੰਘ ਭਿਉਰਾ, ਤਾਰਾ, ਜਿੰਨੇ ਵੀ ਹੁਣ ਜੇਲ੍ਹ 'ਚ ਰਹੇ ਨੇ, ਵੀਹ ਵੀਹ ਸਾਲ ਹੁਣ ਹੋ ਗਏ ਨੇ ਦੁਬਾਰਾ ਜੇਲ੍ਹ ਬ੍ਰੇਕ ਤੋਂ ਬਾਅਦ, ਇਹਨਾਂ ਨੇ ਕਿਸੇ ਨੂੰ ਥ੍ਰੈਟ ਨਹੀਂ ਦਿੱਤੀ, ਕਿਸੇ ਬੰਦੇ ਨੇ ਇਹਨਾਂ ਨੂੰ ਥ੍ਰੈਟ ਨਹੀਂ ਦਿੱਤੀ ਤੁਹਾਨੂੰ ਮਾਰ, ਕੋਈ ਇਹਨਾਂ ਕੋਲ ਅੰਦਰ ਕੇਸ ਨਹੀਂ, ਕੋਈ ਜੇਲ੍ਹ 'ਚ ਕੇਸ ਨਹੀਂ ਬਣਿਆ, ਇਹਨਾਂ ਦਾ ਗੁੱਡ ਕੰਡਕਟ ਕਿਉਂ ਨਹੀਂ ਹੋਇਆ?
ਠੀਕ ਹੈ, ਠੀਕ ਹੈ। ਪਾਲ ਸਿੰਘ ਜੀ, ਜਿੱਥੋਂ ਤੱਕ ਗੱਲ ਕੀਤੀ ਜਾਏ, ਕਿਉਂਕਿ ਪਹਿਲੇ ਤੁਸੀਂ ਨਾ ਕੰਟੀਨਿਊਟੀ ਨਾਲ ਮੋਰਚੇ ਦੇ ਵਿੱਚੋਂ ਕੋਈ ਨਾ ਕੋਈ ਕੋਈ ਨਾ ਕੋਈ ਜਿਹੜਾ ਪ੍ਰੋਗਰਾਮ ਦਿੱਤਾ ਜਾਂਦਾ ਸੀਗਾ, ਕਿਸੇ ਨਾ ਕਿਸੇ ਤਰੀਕੇ ਦਾ ਕੋਈ ਐਕਸ਼ਨ ਜਾਂ ਕੋਈ ਪ੍ਰੋਗਰਾਮ ਜਿਹੜਾ ਸੀ ਉਹ ਚੱਲਦਾ ਰਹਿੰਦਾ ਸੀਗਾ। ਹੁਣ ਬਹੁਤ ਦੇਰ ਦੀ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਵੀ ਬਹੁਤ ਲੰਮੇ ਸਮੇਂ ਦੇ ਬਾਅਦ ਤੁਸੀਂ ਇਹ ਪ੍ਰੋਗਰਾਮ ਲੈ ਕੇ ਆਏ ਹੋ ਇੱਕਦਮ, ਮਤਲਬ ਕਿ ਇਸ ਤਰੀਕੇ ਦਾ, ਤੇ ਕੀ ਤੁਹਾਨੂੰ ਲੱਗਦਾ ਵੀ ਇਸ ਦੇ ਵਿੱਚ ਤੁਸੀਂ ਕੋਈ ਕੋਸ਼ਿਸ਼ ਕੀਤੀ? ਪਹਿਲੀ ਗੱਲ ਤਾਂ ਹੈ ਕਿ ਕੋਸ਼ਿਸ਼ ਕੀਤੀ ਵੀ ਕਿਸੇ ਤਰੀਕੇ ਦੇ ਨਾਲ ਹਲੂਣਾ ਦਿੱਤਾ ਜਾਏ ਦੁਬਾਰਾ ਤੋਂ ਸਰਕਾਰਾਂ ਨੂੰ, ਜਾਂ ਕਿਤੇ ਐਡਮਿਨਿਸਟ੍ਰੇਸ਼ਨ ਨਾਲ, ਪ੍ਰਸ਼ਾਸਨ ਨਾਲ ਦੁਬਾਰਾ ਗੱਲਬਾਤ ਕੀਤੀ ਜਾਏ, ਜਾਂ ਕੋਈ ਤੁਹਾਡੇ ਕੋਲ ਆਇਆ ਜਾਂ ਕੋਈ ਗੱਲਬਾਤ ਕੀਤੀ ਹੋਈ? ਦੂਸਰੀ ਗੱਲ ਇਹ ਹੈਗੀ ਹੈ ਕਿ ਜੇ ਇਦੋਂ ਹੁਣ ਵੀ ਨਾ ਸੁਣਵਾਈ ਹੋਈ ਤਾਂ ਕਿੱਧਰ ਨੂੰ ਚੱਲੇਗੀ? ਕਿਉਂਕਿ ਡੈਫੀਨੇਟਲੀ ਜੇ ਤੁਸੀਂ ਮੁੱਖ ਮੰਤਰੀ ਦਾ, ਗਵਰਨਰ ਦਾ ਘਰ ਘੇਰਨ ਦੀ ਗੱਲ ਸੋਚੀ ਹੈ ਤਾਂ ਡੈਫੀਨੇਟਲੀ ਬੈਰੀਕੇਡਿੰਗਸ ਦਾ ਸਾਹਮਣਾ ਵੀ ਕਰਨਾ ਪਏਗਾ, ਤਾਂ ਸਾਰੀਆਂ ਚੀਜ਼ਾਂ ਜੇ ਪ੍ਰਸ਼ਾਸਨ ਦੇ ਨਾਲ ਮੱਥਾ ਤਾਂ ਲੱਗੇਗਾ ਹੀ ਲੱਗੇਗਾ।
ਬਿਲਕੁਲ ਜੀ, ਅਸੀਂ ਤਿਆਰ ਆ, ਅਸੀਂ ਕੋਈ ਅਨੁਸ਼ਾਸਨ ਭੰਗ ਨਹੀਂ ਕਰਨਾ ਜੀ। ਚੰਡੀਗੜ੍ਹ ਗਵਰਨਰ ਸਾਡਾ, ਸੀਐਮ ਸਾਡਾ, ਸਾਡੇ ਕੋਲ ਹੱਕ ਹੈ, ਅਸੀਂ ਉਹਨੂੰ ਮਿਲਣ ਜਾਣਾ ਜਾਂ ਉਹ ਸਾਡੇ ਕੋਲ ਆ ਕੇ ਸਾਡੀ ਗੱਲ ਸੁਣੇ, ਦੋ ਹੀ ਗੱਲਾਂ। ਜੋ ਕੋਈ ਕੋਈ ਨੁਕਸਾਨ ਦਾ ਸਾਡੇ ਵੱਲੋਂ ਅਸੀਂ ਪਹਿਲਾਂ ਵੀ ਕੋਸ਼ਿਸ਼ ਕੀਤੀ, ਐਡੇ ਐਡੇ ਵੱਡੇ ਇਕੱਠ ਹੋਏ ਹੈ, ਪ੍ਰਸ਼ਾਸਨ ਨੂੰ ਵੀ ਪਤਾ ਸਾਡੇ ਵੱਲੋਂ ਕੋਈ ਕਿਸੇ ਕੋਈ ਮਾੜਾ ਕੰਮ ਨਹੀਂ ਹੋਇਆ, ਕਿਸੇ ਤਰ੍ਹਾਂ ਦਾ ਗਲਤ ਕੰਮ ਨਹੀਂ ਹੋਇਆ, ਕਿਸੇ ਗੱਡੀ ਤੋਂ ਰੋਡ 'ਤੇ ਜਾਂਦਿਆਂ ਨੂੰ ਝਰੀਟ ਨਹੀਂ ਵੱਜੀ। ਜੇ ਕੋਈ ਨੁਕਸਾਨ ਕੋਈ ਹੁੰਦਾ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਅਸੀਂ ਤਾਂ ਆਪਣਾ ਕੰਟਰੋਲ, ਅਸੀਂ ਤਾਂ ਅਸੀਂ ਸਾਰਾ ਕੰਟਰੋਲ 'ਚ ਜਾਣਾ। ਜੇ ਪ੍ਰਸ਼ਾਸਨ ਕੋਈ ਭਟਕਾੜ ਕਰਦਾ ਉਹਦੀ ਜ਼ਿੰਮੇਵਾਰੀ ਹੋ। ਇਹ ਪ੍ਰਸ਼ਾਸਨ ਨੇ ਸੋਚਣਾ ਵੀ ਸਾਨੂੰ ਉੱਥੇ ਜਾਣ ਦੇਣਾ, ਸਾਡੀ ਗੱਲ ਸੁਣਨੀ ਨਹੀਂ, ਅਸੀਂ ਜਾਂਦੇ ਨਹੀਂ। ਸਾਡੀ ਸਾਡੀ ਜਿਹੜੀਆਂ ਮੰਗਾਂ ਮੰਨਣ, ਅਸੀਂ ਸਦਾਈ ਆ ਵੀ ਇੰਨਾ ਖਰਚ ਕਰੀਏ, ਇੰਨਾ ਤੇਲ ਫੂਕ ਕੇ ਉੱਥੇ ਜਾਈਏ, ਸਾਡੀ ਗੱਲ ਨਾ ਮੰਨਣ ਅਸੀਂ ਨਾ ਜਾਵਾਂਗੇ।
ਜਥੇ ਦੇ ਰੂਪ 'ਚ ਜਾਓਗੇ ਜਾਂ ਡੈਲੀਗੇਸ਼ਨ ਕੁਝ ਲੋਕਾਂ ਦਾ ਜਾਏਗਾ?
ਨਹੀਂ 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 ਜੀ, ਪੂਰਾ ਪੂਰੀਆਂ ਟਰੈਕਟਰ ਟਰਾਲੀਆਂ ਤੇ ਆਪਣੀਆਂ ਕਾਰਾਂ ਜਾਣਗੀਆਂ ਜੀ। ਸਾਡੇ ਜੋ ਵੀ ਵਹੀਕਲ ਸਾਨੂੰ ਰੱਬ ਨੇ ਦਿੱਤੇ ਹੋਏ ਨੇ, ਅਸੀਂ ਵਰਤਾਂਗੇ ਉੱਧਰ।
ਪਿਛਲੇ ਦਿਨਾਂ 'ਚ ਦੇਖਿਆ ਕਿ ਜਦੋਂ ਉੱਥੇ ਤੁਹਾਡਾ ਮੋਰਚਾ ਜਿੱਥੇ ਲੱਗਿਆ ਹੋਇਆ, ਉੱਥੇ ਤਰ੍ਹਾਂ ਤਰ੍ਹਾਂ ਦੇ ਸਮਾਜਿਕ ਕਾਰਕੁਨ ਵੀ ਆਏ, ਉੱਥੇ ਬੁੱਧੀਜੀਵੀ ਵੀ ਆਏ, ਉੱਥੇ ਕਿਸਾਨਾਂ ਦੀ ਜਿਹੜੀ ਸ਼ਮੂਲੀਅਤ ਵੀ ਦੇਖੀ ਗਈ, ਹੋਰ ਪਾਸਿਆਂ ਤੋਂ ਵੀ ਜਿਹੜੇ ਸੀ ਵੱਖ-ਵੱਖ ਜਥੇਬੰਦੀਆਂ ਉਹ ਵੀ ਆਈਆਂ ਉੱਥੇ, ਚਾਹੇ ਕਿਸੇ ਦੇ ਵਿਚਾਰ ਕਿੰਨੇ ਮਿਲਦੇ ਸੀ ਕਿੰਨੇ ਨਹੀਂ ਮਿਲਦੇ ਸੀ, ਪਰ ਫਿਰ ਵੀ ਉੱਥੇ ਸ਼ਮੂਲੀਅਤ ਕੀਤੀ, ਆਏ, ਉਹਨਾਂ ਨੇ ਆਪਣੀ ਸਪੋਰਟ ਦਿੱਤੀ ਵੱਖ-ਵੱਖ ਜਥੇਬੰਦੀਆਂ ਨੇ। ਇਸ ਵਾਰ ਇਹਦੇ ਵਿੱਚ ਵੀ ਕੁਝ ਮਤਲਬ ਤਰਤੀਬ ਹੈਗੀ ਹੈ ਕਿ ਕਿਹੜੇ ਕਿਹੜੇ ਲੋਕ ਜਾਣਗੇ, ਕਿਹੜੀਆਂ ਜਥੇਬੰਦੀਆਂ ਜਾਣਗੀਆਂ, ਕੌਣ ਕੌਣ ਹਿੱਸਾ ਲਏਗਾ ਇਸ 'ਚ?
ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜੀ। ਪਹਿਲਾਂ ਅਸੀਂ ਉਹਨਾਂ ਕੋਲ ਟਾਈਮ ਲਿਆ ਜੀ ਇੱਕ ਤਰੀਕ ਦਾ, ਵੀ ਅਸੀਂ ਇੱਕ ਤਰੀਕ ਨੂੰ ਕਰਨਾ ਜੋ ਤੁਸੀਂ ਅਵੇਲੇਬਲ ਹੋ।
ਨਿਹੰਗ ਜਥੇਬੰਦੀਆਂ ਜੀ, ਸਮਾਜਿਕ ਜਥੇਬੰਦੀਆਂ ਜੀ, ਧਾਰਮਿਕ ਸੰਤ ਮਹਾਂਪੁਰਖ ਸ਼ਖਸੀਅਤਾਂ, ਠੀਕ ਹੈ ਜੀ, ਮਜ਼ਦੂਰ ਜਥੇਬੰਦੀਆਂ, ਜਿਹੜੀਆਂ ਰਾਜਨੀਤਿਕ ਛੋਟੇ ਗਰੁੱਪ ਨੇ ਜਥੇਬੰਦੀਆਂ, ਸਾਰਿਆਂ ਨਾਲ ਸੰਪਰਕ ਕੀਤਾ ਜਿੰਨਾ ਅਸੀਂ ਮੈਕਸੀਮਮ ਕਰ ਸਕਦੇ। ਇਹ ਸਭ ਤੋਂ ਵੱਡਾ ਇਕੱਠ, ਸਭ ਤੋਂ ਵੱਡਾ ਕਾਫਲਾ ਹੋਵੇਗਾ ਜਿਹੜੀਆਂ ਸਰਕਾਰ ਦੀਆਂ ਜਿਹੜੀਆਂ ਚੂਲਾਂ ਇਹ ਹਿਲਾਏਗਾ। ਇਹ ਸਾਨੂੰ ਪੂਰਾ ਯਕੀਨ ਆ, ਸਾਨੂੰ ਲੋਕ ਸ਼ਕਤੀ ਤੇ ਯਕੀਨ ਆ, ਸਾਨੂੰ ਜਮਹੂਰੀਅਤ ਤੇ ਯਕੀਨ ਆ। ਇਹਦੇ ਪਿੱਛੇ ਜਿਹੇ ਹੁਣ ਹੋਇਆ ਜੀ, ਥੋੜ੍ਹੇ ਦਿਨ ਹੋਏ ਆ, ਆਪਣੀ ਇੱਕੀ ਤਰੀਕ ਨੂੰ ਹੀ, ਪਰਸੋਂ ਨਹੀਂ ਪ੍ਰੋਗਰਾਮ ਹੋਇਆ ਮੋਰਿੰਡੇ, ਮੈਂ ਦੇਖੇ ਨਹੀਂ ਪੱਚੀ ਦੇ ਕਰੀਬ ਹਿੰਦੂ ਜੈਂਟਲਮੈਨ ਮੁੰਡੇ ਨੌਜਵਾਨ ਸਨ ਜਿਹੜੇ ਸਾਡੇ ਅਸੀਂ ਲੋਕਲ ਮਾਰਚ ਕੀਤਾ ਮੋਰਿੰਡੇ ਵਿੱਚ ਇੱਕ ਤਰੀਕ ਦੇ ਪ੍ਰੋਗਰਾਮ ਪ੍ਰਤੀ ਚੇਤਨਤਾ, ਪੰਜ ਸੌ ਦੇ ਕਰੀਬ ਲੋਕ ਸਨ, ਸਾਰੇ ਹਿੰਦੂ ਦੁਕਾਨਾਂ ਤੋਂ ਵੀਰ ਖੜ੍ਹੇ। ਉਹਨਾਂ ਨੂੰ ਦੱਸਿਆ ਇਹ ਜਿਹੜੇ ਨੌਜਵਾਨ ਨੇ ਜੇਲ੍ਹਾਂ 'ਚ ਤੁਹਾਡੀ ਸਾਡੀ ਖਾਤਰ 'ਚ ਗਏ ਨੇ, ਕੋਈ ਸਮੈਕ ਵੇਚ ਕੇ ਨਹੀਂ ਗਏ, ਕੋਈ ਮਾੜੇ ਕੰਮ 'ਚ ਨਹੀਂ ਗਏ। ਦੂਸਰਾ, ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਨਤਮਸਤਕ ਹੁੰਦੇ, ਉਹਦੇ ਲਈ ਅਸੀਂ ਬੈਠੇ ਹਾਂ। ਸਾਰੀਆਂ ਦੁਕਾਨਾਂ ਤੋਂ ਖੜ੍ਹੇ, ਰਿਸਪੈਕਟ ਕੀਤੀ, ਕਿਸੇ ਨੇ ਪਾਣੀ ਪਿਲਾਇਆ, ਹੋਰ ਕੀਤਾ। ਅਸੀਂ ਜਾਤ ਪਾਤ, ਊਚ ਨੀਚ, ਲਿੰਗ ਭੇਦ ਤੋਂ ਉੱਤੇ ਉੱਠ ਕੇ ਧਰਮ ਜਿਹੜੀ ਜਾਤੀਵਾਦ ਫੈਲਾਇਆ ਗਿਆ ਵਾ ਉਹ ਤੋਂ ਉੱਤੇ ਉੱਠ ਕੇ ਲੋਕਾਂ ਨੂੰ ਦੱਸਣਾ ਚਾਹੁੰਦੇ, ਬੱਚੇ ਤੁਹਾਡੇ ਨੇ, ਆਪਾਂ ਹੀ ਛੁਡਾਉਣੇ ਨੇ। ਇਹ ਪੰਜਾਬੀ ਸਾਡੇ ਵੀਰ ਨੇ, ਪੰਜਾਬ ਦੀ ਖਾਤਰ, ਪੰਜਾਬ ਦੀ ਬਿਹਤਰੀ ਦੀ ਖਾਤਰ ਇਹਨਾਂ ਨੇ ਕੁਛ ਕੀਤਾ, ਅਸੀਂ ਲਿਆਵਾਂਗੇ। ਹਿੰਦੂ ਜੈਂਟਲਮੈਨ ਵੀ ਆ ਰਹੇ ਨੇ, ਬਾਕੀ ਵੱਖਰੀਆਂ ਵੱਖਰੀਆਂ ਬਹੁਤ ਦੂਰ ਦੂਰ ਤੋਂ ਵਕੀਲ ਜਿਹੜੇ ਆ ਰਹੇ ਨੇ, ਉਹ ਸਾਰੇ ਹੀ ਇਹਦੇ 'ਚ ਸ਼ਮੂਲੀਅਤ ਕਰਨਗੇ। ਇਹ ਸਭ ਤੋਂ ਵੱਡਾ ਜਿਹੜਾ ਕਾਫਲਾ ਉੱਥੋਂ ਤੁਰੇਗਾ। ਸਾਨੂੰ ਪੂਰਾ ਗੁਰੂ ਦੇ ਉੱਤੇ, ਲੋਕ ਸ਼ਕਤੀ ਤੇ, ਆਪਣੀ ਇਮਾਨਦਾਰੀ ਦੀ ਮਿਹਨਤ ਤੇ ਪੂਰਾ ਯਕੀਨ ਆ।
ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਚੈਨਲ ਦਾ, ਤੁਹਾਡਾ ਭੈਣ ਜੀ ਬਹੁਤ ਬਹੁਤ ਧੰਨਵਾਦ। ਕਈ ਵਾਰੀ ਤੁਸੀਂ ਇੰਟਰਵਿਊ ਕੀਤੀ ਹੈ, ਬਹੁਤ ਬਹੁਤ ਧੰਨਵਾਦ। ਮੀਡੀਆ ਇੱਕ ਬਹੁਤ ਵੱਡਾ ਥੰਮ ਹੁੰਦਾ, ਲੋਕਾਂ 'ਚ ਆਵਾਜ਼ ਆ, ਸਾਡੀ ਇਹ ਆਵਾਜ਼ ਉਠਾਓ ਕਿ ਇੱਕ ਤਰੀਕ ਨੂੰ ਘੱਟ ਤੋਂ ਘੱਟ ਪੰਜਾਬ ਦੇ ਤੇਰਾਂ ਹਜ਼ਾਰ ਦੇ ਕਰੀਬ ਪਿੰਡ ਹੈ, ਇੱਕ ਇੱਕ ਜੀ ਘੱਟ ਤੋਂ ਘੱਟ, ਅਤੇ ਜਿਹੜੇ ਨੇੜੇ ਨੇ ਉਹ ਦੋ ਦੋ ਚਾਰ ਚਾਰ ਜੀ ਪਿੰਡਾਂ ਤੋਂ ਆ ਕੇ ਇਸ ਜਿਹੜਾ ਰੋਸ ਮਾਰਚ ਇੱਕ ਅਕਤੂਬਰ ਨੂੰ ਹੋ ਰਿਹਾ ਫਤਿਹਗੜ੍ਹ ਸਾਹਿਬ ਤੋਂ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ।
ਲੋਕ ਸ਼ਕਤੀ ਦੀ ਤੇ ਜਮਹੂਰੀਅਤ ਦੀ ਜਿਹੜੀ ਹੈਗੀ ਹੈ ਉਹਦਾ ਵਿਖਾਵਾ ਜਾਂ ਉਹਦਾ ਇੱਕ ਮੁਜੱਸਮਾ, ਉਹਦਾ ਇੱਕ ਤੁਹਾਨੂੰ ਐਗਜ਼ਾਮਪਲ ਦੇਖਣ ਨੂੰ ਮਿਲੇਗਾ। ਇਹ ਕਹਿਣਾ ਹੈਗਾ ਪਾਲ ਸਿੰਘ ਫਰਾਂਸ ਹੋਣਾ ਦਾ। ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਜਿਹੜਾ ਆਲਰੇਡੀ ਲੱਗਿਆ ਹੋਇਆ ਹੈ, ਉਸ ਦੇ ਵਿੱਚ ਸਰਕਾਰਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਹੈ। ਸਾਡੀਆਂ ਮੰਗਾਂ ਜੇ ਪੂਰੀਆਂ ਹੋ ਜਾਣ ਤਾਂ ਸਾਨੂੰ ਬਾਰ-ਬਾਰ ਜਿਹੜੇ ਹੈ ਕਿਸੇ ਨਾ ਕਿਸੇ ਤਰੀਕੇ ਦੇ ਐਕਸ਼ਨ ਪਲਾਨ ਜਿਹੜੇ ਨੇ ਉਹ ਨਾ ਘੜਨੇ ਪੈਣ, ਕੋਈ ਵਿਉਂਤਬੰਦੀ ਨਵੀਆਂ ਨਾ ਉਸਾਰਨੀਆਂ ਪੈਣ। ਸਾਡੀਆਂ ਜੇ ਮੰਗਾਂ ਪੂਰੀਆਂ ਹੋ ਜਾਣ ਤੇ ਅਸੀਂ ਉੱਠ ਕੇ ਆਪਣੇ ਆਪਣੇ ਘਰੀ ਆਰਾਮ ਨਾਲ ਚੱਲ ਚਲੇ ਜਾਈਏ। ਪਰ ਜਿੱਥੋਂ ਤੱਕ ਗੱਲ ਕੀਤੀ ਜਾਵੇ, ਕਹਿੰਦੇ ਕਿ ਬੇਅਦਬੀਆਂ ਨੂੰ ਲੈ ਕੇ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਵੇ, ਉਸ ਨੂੰ ਲੈ ਕੇ ਅਸੀਂ ਲਗਾਤਾਰ ਤਕਰੀਬਨ ਦੋ ਸਾਲ ਤੋਂ ਬੈਠੇ ਹੋਏ ਹਾਂ ਔਰ ਸੰਘਰਸ਼ ਕਰ ਰਹੇ ਹਾਂ। ਸਰਕਾਰਾਂ ਦੇ ਸਿਰ ਤੇ ਜੂੰ ਨਹੀਂ ਰੇਂਗਦੀ। ਇਸ ਕਰਕੇ ਅਸੀਂ ਹੁਣ ਇਸ ਵਾਰ ਇੱਕ ਪਲਾਨ ਜਾਂ ਇੱਕ ਰਣਨੀਤੀ ਬਣਾਈ ਹੈ ਕਿ ਇੱਕ ਅਕਤੂਬਰ ਨੂੰ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਇਕੱਠੇ ਹੋ ਕੇ ਗਵਰਨਰ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਦਾ ਘਰ ਘੇਰਨ ਨੂੰ ਆਵਾਂਗੇ, ਉਹਨਾਂ ਦੇ ਘਰ ਵੱਲ ਆਵਾਂਗੇ ਔਰ ਆਪਣੀਆਂ ਗੱਲਬਾਤ ਉਹਨਾਂ ਦੇ ਅੱਗੇ ਰੱਖਾਂਗੇ ਔਰ ਉਹਨਾਂ ਨੂੰ ਆਪਣੀਆਂ ਮੰਗਾਂ ਦੇ ਬਾਰੇ ਜਿਹੜਾ ਬਾਰ-ਬਾਰ ਦੱਸਾਂਗੇ, ਪਰ ਜਿਹੜੀਆਂ ਉਹ ਸੁਣ ਨਹੀਂ ਰਹੇ ਹੈਗੇ। ਤੇ ਉਸ ਨੂੰ ਲੈ ਕੇ ਪਰ ਉਹਨਾਂ ਨੇ ਕਿਹਾ ਕਿ ਸਾਡਾ ਹੱਕ ਹੈਗਾ, ਕਿਉਂਕਿ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਹਰ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਜਿਹੜਾ ਵਖਰੇਵਾਂ ਹੈਗਾ ਉਸ ਤੋਂ ਉੱਤੇ ਉੱਠ ਕੇ ਇਹ ਗੱਲ ਕੀਤੀ ਜਾ ਰਹੀ ਹੈ। ਔਰ ਉਹਨਾਂ ਨੇ ਕਿਹਾ ਕਿ ਸਾਡੀ ਇਸ ਮਾਰਚ ਦੇ ਵਿੱਚ ਸ਼ਮੂਲੀਅਤ ਕਰਨ ਲਈ ਸਮਾਜਿਕ ਜਥੇਬੰਦੀਆਂ ਹੋਣ, ਚਾਹੇ ਧਾਰਮਿਕ ਜਥੇਬੰਦੀਆਂ ਹੋਣ ਤੇ ਚਾਹੇ ਫਿਰ ਉਹ ਕੋਈ ਕਿਸੇ ਵੀ ਤਰੀਕੇ ਦੀ ਹੋਰ ਜਥੇਬੰਦੀ ਹੋਵੇ ਜਿਹੜੀ ਕਿ ਲਾਈਕ ਮਾਈਂਡਡ ਨੇ ਜਾਂ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਤੇ ਉਹ ਸ਼ਮੂਲੀਅਤ ਇਸ ਵਿੱਚ ਕਰ ਰਹੇ ਨੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।